ਇਹ ਤੇ ਤੁਸੀਂ ਦੇਖੋ ਨਾ ਜੀ, ਜਿਹੜੇ ਕੋਈ ਬੰਦੇ ਸਮਾਜ ਹਿੱਤ 'ਚ ਕੰਮ ਕਰ ਰਹੇ ਸੀ, ਅੰਮ੍ਰਿਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਜਾਂ ਕੋਈ ਪੱਤਰਕਾਰ ਹੀ ਲਾ ਲਓ, ਕੋਈ ਚੰਗੇ ਸੱਚ ਤੇ ਖੜ੍ਹਨ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ, ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਤੇ ਜਿਹੜੇ ਚੀਜ਼ਾਂ ਜਿਹੜੇ ਤੇ ਇੰਨੇ ਵੱਡੇ ਵੱਡੇ ਐਲੀਗੇਸ਼ਨ ਆ, ਕਤਲਾਂ ਦੇ ਜੁਰਮ ਆ, ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ। ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਊ। ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਭਾਈ amritpal singh ਦੀ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ, ਪਰ ਭਾਈ amritpal singh ਹਾਲੇ ਤੱਕ ਵੀ ਅਸਾਮ ਦੀ dibrugarh jail ਦੇ ਵਿੱਚ ਆਪਣੇ ਸਾਥੀਆਂ ਨਾਲ ਬੰਦ ਨੇ। ਉੱਥੇ ਦੋਸਤੋ, ਜੋ bandi singh 30-30 35-35 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਵੀ ਹਾਲੇ ਤੱਕ ਰਿਹਾ ਨਹੀਂ ਕੀਤਾ ਜਾ ਰਿਹਾ। ਭਾਈ amritpal singh ਦੇ ਪਿਤਾ ਤਰਸੇਮ ਸਿੰਘ ਨੇ ram rahim ਦੀ ਪਰੋਲ ਨੂੰ ਲੈ ਕੇ ਵੀ ਸਰਕਾਰਾਂ ਉੱਪਰ ਸਵਾਲ ਚੁੱਕੇ ਨੇ, ਨਾਲ ਹੀ ਉਹਨਾਂ ਨੇ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਵੀ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਇਹ ਤੇ ਤੁਸੀਂ ਦੇਖੋ ਨਾ ਜੀ, ਜਿਹੜੇ ਕੋਈ ਬੰਦੇ ਸਮਾਜ ਹਿੱਤ 'ਚ ਕੰਮ ਕਰ ਰਹੇ ਸੀ, ਅੰਮ੍ਰਿਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਜਾਂ ਕੋਈ ਪੱਤਰਕਾਰ ਹੀ ਲਾ ਲਓ, ਕੋਈ ਚੰਗੇ ਸੱਚ ਤੇ ਖੜ੍ਹਨ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ, ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਤੇ ਜਿਹੜੇ ਚੀਜ਼ਾਂ ਜਿਹੜੇ ਤੇ ਇੰਨੇ ਵੱਡੇ ਵੱਡੇ ਐਲੀਗੇਸ਼ਨ ਆ, ਰੈਪ ਕਤਲਾਂ ਦੇ ਜੁਰਮ ਆ, ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ। ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਊ। ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ। ਰੇਪਿਸਟ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ, ਜਾਂ ਉਹਨਾਂ ਨੂੰ ਇਹ ਸਰਕਾਰ ਪੁਸ਼ਤ ਪਨਾਹੀ ਕਰ ਰਹੀ ਹੈ।
ਵੀ ਸਰਕਾਰ ਤੋਂ ਤੁਸੀਂ ਇਹ ਜਾਣਦੇ ਵੀ ਹਰ ਫਰੰਟ ਤੇ ਫੇਲ ਹੋਈ ਹੈ।
ਹਾਂਜੀ, ਹਰ ਫਰੰਟ ਤੇ ਫੇਲ ਹੈ ਜੀ। ਹੁਣ ਦੇਖੋ ਜੀ, ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ, ਕਹਿੰਦੇ ਕੋਈ ਉਹਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ ਗਾ 2 ਸਾਲ ਤੋਂ, ਕੋਈ ਇਹੋ ਜਿਹੀਆਂ ਚੀਜ਼ਾਂ। ਤੇ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਦੀ ਇਹ ਸਿੱਟ ਬਣਾ ਦਿੱਤੀ, ਕਦੀ ਉਹ ਬਣਾ ਦਿੱਤੀ, ਤੇ ਮਸਲਾ ਤਾਂ ਕਿਸੇ ਪਾਸੇ ਨਹੀਂ ਲੱਗ ਰਿਹਾ ਜੀ।
ਕੀ ਰਣਨੀਤੀ ਕੀ ਹੋਏਗੀ?
ਨਹੀਂ, ਉਹਨਾਂ ਨੂੰ ਇਕੱਲਿਆਂ ਨੂੰ ਛੁਡਾਉਣ ਦਾ ਮਸਲਾ ਨਹੀਂ ਗਾ ਜੀ। ਜੋ ਵੀ ਸਾਡੇ ਨਾਲ ਬੇਇਨਸਾਫੀ ਹੋਣੀ ਉਹਦਾ ਕੋਈ ਨਾ ਕੋਈ ਇਨਸਾਫ ਜੋ 30-30 35-35 ਸਾਲ ਤੋਂ ਸਾਡੇ bandi singh ਆ, ਬੇਅਦਬੀ ਦਾ ਮਾਮਲਾ ਵਾ, ਨੌਜਵਾਨੀ ਨਸ਼ਿਆਂ 'ਚ ਰੋਜ਼ ਦਿਹਾੜੀ, ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ 'ਤੇ। ਅੰਮ੍ਰਿਤਪਾਲ ਨੂੰ ਤੇ ਛੱਡੋ, ਬਾਕੀ ਮਸਲਿਆਂ 'ਤੇ ਵੀ ਜਿਹੜਾ ਕਿ ਰੋਜ਼ ਦਿਹਾੜੀ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਰਕਾਰ ਤੇ ਇੱਕ ਨਾਕਾਮ ਹੋਈ ਪਈ ਹੈ। ਇਹ ਸਾਰੀਆਂ ਚੀਜ਼ਾਂ 'ਤੇ ਵਿਚਾਰਨ ਦੀ ਸਾਨੂੰ ਲੋੜ ਆ ਕਿ ਸਾਡੇ ਮੱਥੇ 'ਤੇ ਬਹੁਤ ਵੱਡਾ ਕਲੰਕ ਆ, ਜੇ ਉਹ ਨਸ਼ਾ ਵੀ ਆ ਜਾਂ ਜੋ ਇਹ ਫਿਰੌਤੀਆਂ ਦਾ ਦੌਰ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਇਹ ਮੇਰੇ ਖਿਆਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ।
ਖਾਲਸਾ ਜੀ, ਅਸੀਂ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਹਾਂ ਕਿ ਪੰਜਾਬ 'ਚ ਨਸ਼ਾ ਵੱਧ ਰਿਹਾ, ਨੌਜਵਾਨੀ ਨਸ਼ੇ 'ਚ ਗਿਰ ਰਹੀ ਆ, ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ, ਸਾਡੀਆਂ ਸਿੱਖ ਸੰਸਥਾਵਾਂ, ਉਹ ਕਿੰਨਾ ਕੁ ਉਪਰਾਲਾ ਕਰ ਰਹੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ, ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ?
ਪਤਿਤ ਪੁਣੇ ਤੋਂ ਬਚਾਇਆ ਜਾ ਸਕਦਾ?
ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ, ਉਹਨਾਂ ਤੇ ਕੁਝ ਗਲਤ ਬੰਦੇ ਕਾਬਜ਼ ਹੋ ਗਏ, ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ। ਜੇ ਸਾਡੀ ਜਿਹੜੀ ਧਾਰਮਿਕ ਲੀਡਰਸ਼ਿਪ ਸੀ, ਸ਼੍ਰੋਮਣੀ ਕਮੇਟੀ ਸੀ, ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਛਾਣਦੀ ਉਹਨਾਂ ਨੂੰ ਤੇ ਉਹ 'ਤੇ ਕੰਮ ਕਰਦੀ, ਤੇ ਮੇਰਾ ਖਿਆਲ ਨਾ ਤੇ ਨਸ਼ਾ ਹੀ ਆ ਸਕਦਾ ਸੀ, ਨਾ ਪਤਿਤਪੁਣਾ ਹੋ ਸਕਦਾ, ਨਾ ਧਰਮ ਪਰਿਵਰਤਨ ਹੋ ਸਕਦਾ ਸੀ। ਬਾਕੀ ਮੇਰਾ ਖਿਆਲ ਮੈਂ ਤਾਂ ਸੋਚਦਾ ਕਿ ਦੂਜੇ ਐਮਪੀਆਂ ਨੂੰ ਵੀ ਜਾਂ ਪੰਜਾਬ ਦੇ ਹੋਰ ਲੋਕਾਂ ਨੂੰ, ਸਿਰ ਦੇ ਲੋਕਾਂ ਨੂੰ ਵੀ ਇਸ ਵਾਸਤੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਨੇ
ਬਾਪੂ ਜੀ, ਗੱਲ ਕਰੀਏ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ, ਐਨਐਸਏ ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, ਪੰਜਾਬ ਸਰਕਾਰ ਦੇ ਖਿਲਾਫ ਬੋਲੇ, ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। ਕਾਂਗਰਸ ਨੇ ਵੀ ਸਾਡਾ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ। ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ, ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ। ਅਸੀਂ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।
ਬਾਪੂ, ਜਿਹੜਾ ਮੁੱਖ ਮੁੱਦਾ ਹੁਣ ਜਿਹੜਾ ਰਿਹਾਈ ਦਾ ਚੱਲ ਰਿਹਾ, ਐਨਆਈਏ ਦਾ ਮਾਮਲਾ ਦਰਜ ਹੈ ਅੰਮ੍ਰਿਤਪਾਲ ਦੇ ਉੱਪਰ, ਕੀ ਅੰਮ੍ਰਿਤਪਾਲ ਦੀ ਰਿਹਾਈ ਤੇ ਬਾਕੀਆਂ ਦੀ ਰਿਹਾਈ ਦੇ ਉੱਪਰ ਕੋਈ ਕਾਰਵਾਈ ਹੋਣ ਲੱਗੀ ਹੈ?
ਬਾਪੂ ਜੀ, ਅਕਾਲੀ ਦਲ।
ਸੋਚ ਵਿਚਾਰ ਚੱਲ ਰਿਹਾ ਐਨਐਸਏ ਦਾ ਮਾਮਲਾ ਦਰਜ ਹੈ।
ਐਨਐਸਏ ਨੂੰ ਲੈ ਕੇ ਕੋਈ ਨਵਾਂ ਨਵਾਂ ਕੁਝ ਤੁਹਾਡੇ ਵੱਲੋਂ?
ਨਹੀਂ, ਰਿਹਾਈ ਵਾਸਤੇ ਅਸੀਂ ਹੁਣ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਉਹਦੀ ਹੁਣ 28 ਤਰੀਕ ਆ, ਤੇ ਸਾਨੂੰ ਉਮੀਦ ਆ ਕਿ ਕੋਰਟ ਸਹੀ ਫੈਸਲਾ ਕਰੂਗਾ ਤੇ ਉਹਨਾਂ ਨੂੰ, ਕਿਉਂਕਿ ਇੰਨੇ ਵੱਡੇ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਆ, ਪੰਜਾਬ ਤੋਂ ਸਭ ਤੋਂ ਜ਼ਿਆਦਾ ਬਹੁਮਤ ਨਾਲ ਉਹ ਜਿੱਤੇ ਹੋਏ ਆ। ਤੇ ਇਸ ਕਰਕੇ ਜੇ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜੇ ਕਦਰ ਕਰਨੀ ਆ ਜਾਂ ਸਰਕਾਰੀ ਤੰਤਰ ਜੋ ਬਣਾਇਆ ਹੋਇਆ ਉਹਦੇ ਅਧੀਨ ਚੱਲਣਾ ਤੇ ਚੱਲ ਰਹੀ ਹੈ ਸਰਕਾਰ, ਮੇਰਾ ਖਿਆਲ ਹੈ ਕਿ ਉਹਨਾਂ ਲੋਕਤੰਤਰ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਖੁਦ ਵੀ ਅਸੀਂ 2 ਕੁ ਮਹੀਨੇ ਤੋਂ ਇਹੀ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਆਪਣੇ ਗੌਰ ਕਰਨ, ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਨ ਤੇ ਉਹਨਾਂ ਦੇ ਸਾਥੀਆਂ ਦੀ ਜੋ ਜਾਂ ਹੋਰ ਸਾਡੇ bandi singh ਆ ਉਹਨਾਂ ਵਾਸਤੇ ਕੋਈ ਸਹੀ ਫੈਸਲਾ ਲੈਣ। ਤੇ
ਤੇ ਸਿੰਘ ਸਾਹਿਬ, ਜਿਸ ਤਰ੍ਹਾਂ bandi ਸਿੰਘਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸੇ ਬੰਦੀ ਸਿੰਘਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਸਾਡੇ ਨਾਲ ਜੁੜੋ?
ਹਾਂ,
ਜਿਸ ਤਰ੍ਹਾਂ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦਾ ਪਰਿਵਾਰ ਵੀ ਜਿਹੜਾ ਲਗਾਤਾਰ ਸੰਘਰਸ਼ ਕਰ ਰਿਹਾ, ਜਾਂ ਹੋਰ ਪਰਿਵਾਰ ਨੇ bandi singh, ਕਿ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਵੀ ਆ ਜਾਓ, ਇੱਕ ਲਾਈਨ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ?
ਨਹੀਂ, ਅਸੀਂ ਤੇ ਹੁਣ ਕਿਸਾਨ ਯੂਨੀਅਨ, ਇਹਦੋਂ ਬਾਅਦ ਚ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ, ਇਹ ਇਨਸਾਫ ਮੋਰਚੇ ਵਾਲਿਆਂ ਨੂੰ, ਸਾਰਿਆਂ ਨੂੰ ਮਿਲ ਰਹੇ ਹਾਂ, ਮਿਲਾਂਗੇ ਤੇ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਅਸੀਂ ਇਹ ਇਨਸਾਫ ਲੈ ਸਕਦੇ ਹਾਂ। ਜੇ ਅਸੀਂ ਕੋਈ ਸ਼ੰਭੂ ਬਾਰਡਰ ਤੇ ਜਾਂ ਪਹਿਲਾਂ ਦਿੱਲੀ ਬਾਰਡਰ ਤੇ ਲਾਇਆ, 700 ਲੋਕ ਸਾਡੇ ਉਦੋਂ ਸ਼ਹੀਦ ਹੋਏ, ਉਦੋਂ ਹੁਣ ਸ਼ੰਭੂ ਬਾਰਡਰ ਤੇ ਵੀ ਕਿੰਨੇ ਚਿਰ ਤੋਂ ਰੋਡ ਵੀ ਸਰਕਾਰਾਂ ਨੇ ਬੰਦ ਕੀਤੇ ਹੋਏ ਤੇ ਇਲਜ਼ਾਮ ਵੀ ਸਾਡੇ ਉੱਪਰ ਲਾਇਆ ਜਾ ਰਹੇ ਆ, ਤੇ ਸਾਡੇ ਲੋਕਾਂ ਨੂੰ ਵੀ ਉੱਥੇ ਦਿੱਲੀ ਆਰਾ ਵਗੈਰਾ ਜਾਣ ਵਾਸਤੇ ਕਿੰਨੀ ਤਕਲੀਫ ਦਿੱਤੀ ਜਾ ਰਹੀ ਆ। ਤੇ ਮੇਰਾ ਖਿਆਲ ਹੈ ਕਿ ਇਹਦੇ ਵਾਸਤੇ ਵੀ ਆ, ਜਾਂ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਮੋਰਚਾ ਲੱਗਾ ਵਾ, ਹੋਰ ਵੀ ਜਿਹੜੇ ਸਾਰੇ ਇਹ ਅਸੀਂ ਇਕੱਠੇ ਹੋ ਕੇ ਹੀ, ਸਾਡੀ ਤੇ ਇਹੋ ਹੀ ਅਪੀਲ, ਅਸੀਂ ਤਾਂ ਹੀ ਘਰ ਘਰ ਜਾ ਰਹੇ ਹਾਂ ਕਿ ਸਾਰੇ ਜਣੇ ਆਪਾਂ ਰਲ।
ਕੋਈ ਗੱਲਬਾਤ ਹੋਈ ਹੈ ਕਿਸੇ bandi singh ਦੇ ਪਰਿਵਾਰ ਨਾਲ, ਜਿਸ ਤਰ੍ਹਾਂ ਕਿ ਕਦੇ ਦਾ ਕੋਈ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੋਵੇ?
ਬੰਦੀ ਸਿੰਘਾਂ ਦੇ ਨਾਲ।
ਨਹੀਂ, ਹੁਣ ਨਹੀਂ, ਅਜੇ ਫਿਲਹਾਲ ਕਿਸੇ ਨਾਲ ਵੀ ਅਸੀਂ ਨਹੀਂ ਕਹਿ ਸਕਦੇ। ਬਾਪੂ ਗੁਰਚਰਨ ਸਿੰਘ ਜੀ ਸਾਨੂੰ ਮਿਲਦੇ ਰਹਿੰਦੇ ਆ, ਤੇ ਉਹਨਾਂ ਨਾਲ ਵੀ ਅਸੀਂ ਉਹਨਾਂ ਨੂੰ ਵੀ ਹੁਣ 15 ਤਰੀਕ ਨੂੰ ਰੱਖਿਆ ਕੁਛ ਮਾਰਚ, ਤੇ ਅਸੀਂ ਸੋਚਦੇ ਹਾਂ ਕਿ ਸਾਰੇ ਜਣੇ ਅਸੀਂ ਰਲ ਕੇ ਹੀ ਕੋਈ ਇਸ ਸਾਰਿਆਂ ਨਾਲ ਮਿਲਾਂਗੇ ਅਸੀਂ, ਤੇ ਸਾਰਿਆਂ ਨਾਲ ਮਿਲ ਕੇ ਅਸੀਂ
ਯਾਨੀ ਕਿ bandi singh ਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਜਾਊਗਾ।
ਸਾਰਿਆਂ ਨੂੰ ਮਿਲਿਆ ਜਾਊਗਾ ਜੀ, ਬੰਦੀ ਸਿੰਘਾਂ ਦੇ ਨੂੰ ਹੋਰ।
ਬਾਪੂ ਜੀ, ਲੋਕ ਸਭਾ ਮੈਂਬਰ ਚੁਣੇ ਗਏ ਨੇ, ਵੱਡੀ ਬਹੁਮਤ ਨਾਲ ਜਿੱਤੇ ਨੇ ਅੰਮ੍ਰਿਤਪਾਲ, ਪਰ ਕੁਝ ਧਿਰਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਸੀਗੇ ਵੀ ਇਹਨਾਂ ਵੱਲੋਂ ਜਿਹੜੀ ਮੈਂਬਰਸ਼ਿਪ ਆ ਉਹ ਕੈਂਸਲ ਕੀਤੀ ਜਾਵੇ, ਪਰ ਹਾਈ ਕੋਰਟ ਵੱਲੋਂ ਇਸ ਨੂੰ ਨਕਾਰਿਆ ਗਿਆ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਅੱਗੇ ਸਰ?
ਨਹੀਂ, ਇਹ ਠੀਕ ਹੈ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੇ ਆਪਣੀ ਸਹੀ ਜ਼ਿੰਮੇਵਾਰੀ ਨਿਭਾਈ ਆ। ਜਦੋਂ ਐਡੇ ਉਹ ਕੋਈ ਧੱਕੇ ਨਾਲ ਤੇ ਜਾਂ ਕੋਈ ਲੋਕਾਂ ਨੂੰ ਕੋਈ ਡਰਾ ਧਮਕਾ ਕੇ ਤੇ ਉਹ ਬਣ ਨਹੀਂ ਗਏ, ਲੋਕਾਂ ਨੇ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਵੋਟਾਂ ਪਾਈਆਂ, ਸਾਰੇ ਪੰਜਾਬ ਤੋਂ ਵੱਧ ਬਹੁਮਤ ਨਾਲ ਜਿਤਾਇਆ। ਤੇ ਇਹ ਤੇ ਮੇਰੇ ਖਿਆਲ ਹੈ ਜਿਹੜੇ ਉਹਨਾਂ ਲੋਕਾਂ ਦੀ ਅਕਲ ਤੇ ਹਾਸਾ ਹੁੰਦਾ ਹੈ ਕਿ ਉਹ ਆਪ ਤੇ ਕਾਹੇ ਜੋਗੇ ਨਹੀਂਗੇ ਤੇ ਦੂਜਿਆਂ ਦੇ ਉੱਪਰ ਐਵੇਂ ਝੂਠੇ ਸਿੱਧੇ ਇਲਜ਼ਾਮ ਲਾ ਕੇ ਕੋਰਟ ਦਾ ਵੀ ਟਾਈਮ ਖਰਾਬ ਕਰ ਰਹੇ, ਸੰਗਤਾਂ 'ਚ ਵੀ ਐਵੇਂ ਭੰਬਲ ਭੂਸਾ ਪਾ ਰਹੇ।
ਤੇ ਬਾਪੂ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਐਸਜੀਪੀਸੀ ਚੋਣਾਂ ਨੂੰ ਲੈ ਕੇ?
ਬਾਪੂ ਜੀ, ਅਕਾਲੀ ਦਲ ਦੇ ਕਈ
ਜਿਸ ਤਰ੍ਹਾਂ ਤੁਸੀਂ ਅੱਜ ਪਟਿਆਲੇ ਚ ਆਏ ਹੋ, ਮੇਨ ਮੁੱਦਾ ਤਾਂ ਐਸਜੀਪੀਸੀ ਚੋਣਾਂ ਨੂੰ ਲੈ ਕੇ ਹੈ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਹਾਂ,
ਨਾਲ ਮੇਰਾ ਇੱਕ ਹੋਰ ਸਵਾਲ ਹੈ, ਐਸਜੀਪੀਸੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਨਾ, ਉਹ ਵੀ ਕੁਝ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ ਖਾਸ ਕਰਕੇ ਜਾਂ ਅਕਾਲੀ ਦਲ ਦੇ ਪ੍ਰਧਾਨ ਤੋਂ, ਕੀ ਉਹ ਸਾਥ ਦੇ ਰਹੇ ਨਾਲ?
ਨਹੀਂ, ਇਹ ਜੀ ਰਿਸਪੌਂਸ ਤੇ ਬਹੁਤ ਵਧੀਆ ਮਿਲ ਰਿਹਾ। ਅਸੀਂ ਆ ਸਾਡਾ ਕੋਈ ਕੱਲ੍ਹ ਅਚਾਨਕ ਹੀ ਇੱਥੇ ਦਾ ਪ੍ਰੋਗਰਾਮ ਬਣ ਗਿਆ ਸੀ, ਕੋਈ ਇੱਥੇ ਨਾਭੇ ਸਾਡਾ ਕੋਈ ਹੈਗਾ ਸੀ ਆਉਣ ਦਾ ਪ੍ਰੋਗਰਾਮ, ਤੇ ਅਸੀਂ ਕਿਹਾ ਚਲੋ ਪਟਿਆਲੇ ਵੀ ਅਸੀਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ। ਤੇ ਅਸੀਂ ਕੱਲ੍ਹ ਸ਼ਾਮਾਂ ਨੂੰ ਹੀ ਇਹ ਅਪੀਲ ਕੀਤੀ ਤੇ ਹੁਣ ਦੇਖੋ ਕਿ ਕਿੰਨੀਆਂ ਸੰਗਤਾਂ ਆਉਂਦੀਆਂ। ਤੇ ਸਾਡਾ ਕੋਈ ਪਹਿਲਾਂ ਤੋਂ ਫਿਕਸ ਪ੍ਰੋਗਰਾਮ ਨਹੀਂ ਸੀ, ਫਿਰ ਵੀ ਅਸੀਂ ਜਿੱਥੇ ਜਿੱਥੇ ਜਾਂਦੇ ਹਾਂ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਵਾ। ਸੰਗਤਾਂ ਚਾਹੁੰਦੀਆਂ ਬਦਲਾਅ, ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਸੰਗਤਾਂ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ। ਸਾਡੇ ਅਕਾਲ ਤਖਤ ਦੀ ਜੋ ਆਨ ਸ਼ਾਨ ਸੀ ਉਹਨੂੰ ਵੀ ਬਹੁਤਾ ਨੀਵਾਂ ਕਰ ਦਿੱਤਾ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜੋ ਆਵਾਜ਼ ਸੀਗੀ ਉਹ ਵੀ ਹੁਣ ਕੋਈ ਸੁਣ ਕੇ ਰਾਜੀ ਨਹੀਂ। ਮੇਰੇ ਖਿਆਲ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਇੱਕ ਪਰਿਵਾਰ ਦੀ ਝੋਲੀ 'ਚ ਪੈ ਜਾਣ ਜਾਂ ਇੱਕ ਉਹਦੇ ਹੁਕਮ ਨਾਲ ਚੱਲਣ ਵਾਸਤੇ ਸਾਰਾ ਕੁਛ ਇਹ ਵਾਪਰਿਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਾਰੀਆਂ ਧਿਰਾਂ ਦੇ ਸਹਿਯੋਗ ਨਾਲ ਅਸੀਂ
ਕੋਈ ਐਸਜੀਪੀਸੀ ਮੈਂਬਰ ਸੰਪਰਕ 'ਚ ਹੈਗੇ ਵੀ ਹਾਂ ਤੁਹਾਡੇ ਨਾਲ ਆਉਣ ਲਈ ਤਿਆਰ ਹੋਣ ਕੋਈ, ਕਿਉਂਕਿ ਉਹ ਵੀ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਨੇ, ਕੋਈ ਲਾਈਨ ਵਿੱਚ ਕਿੱਦਾਂ ਹੋਵੇ, ਕੋਈ ਲਾਈਨ ਦੱਸ ਦਿਓ ਵੀ ਕਿਹੜਾ ਬੰਦਾ ਇਸ ਸੰਪਰਕ 'ਚ।
ਨਹੀਂ ਇਹ ਚੀਜ਼ ਨਹੀਂ, ਜੇ ਤੇ ਕੋਈ ਮਤਲਬ ਪਹਿਲਾਂ ਜਦੋਂ ਕੋਈ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਜਾਂ ਉਦੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਕੋਈ ਆਵਾਜ਼ ਉਠਾਈ ਵੀ ਉਹਦੇ ਖਿਲਾਫ ਉੱਠੇ ਉਦੋਂ, ਤੇ ਉਹਨਾਂ ਲੋਕਾਂ ਨਾਲ ਤੇ ਕੁਛ ਕੀਤੀ ਜਾਂਦੀ ਵਿਚਾਰ ਜਿਹੜੇ ਅਜੇ ਤੱਕ ਚੱਲੀ ਜਾ ਰਹੇ, ਨਾਲ ਹੀ ਚੱਲੀ ਜਾ ਰਹੇ, ਫਿਰ ਉਹਨਾਂ ਵਾਸਤੇ ਤੇ ਮੇਰਾ ਖਿਆਲ ਅਜੇ
ਸਰ,
ਇਹਦੇ ਨਾਲ ਹੀ
ਸੰਗਤਾਂ 'ਚ ਵੀ ਬਹੁਤ ਰਾਜੀ।
ਅਕਾਲੀ ਦਲ ਦਾ ਫਿਊਚਰ ਕੀ ਦੇਖਦੇ ਹੋ?
ਮਿਲਦਾ ਜੁਲਦਾ
ਹਾਂਜੀ,
ਅਕਾਲੀ ਦਲ ਦੇ
ਅਕਾਲੀ ਦਲ ਦਾ ਕੀ ਫਿਊਚਰ ਦੇਖਦੇ ਹੋ ਤੁਸੀਂ?
ਅਕਾਲੀ ਦਲ ਦਾ ਫਿਊਚਰ ਤੇ ਜੀ ਹੁਣ ਦੇਖ ਲਿਓ, ਸੰਗਤਾਂ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੋਇਆ। ਤੇ ਮੇਰਾ
ਬਾਪੂ ਜੀ, ਇਹਦੇ ਨਾਲ ਹੀ ਅਕਾਲੀ ਦਲ ਦੇ ਕਈ ਵੱਡੇ ਲੀਡਰ ਸੁਖਬੀਰ ਦਾ ਅਸਤੀਫਾ ਵੀ ਮੰਗ ਰਹੇ ਆ, ਇਹਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ ਨਾਲ?
ਨਹੀਂ, ਮੈਂ ਤਾਂ ਸੋਚਦਾ ਕਿ ਉਹਨਾਂ ਨੂੰ ਬਹੁਤ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ ਜੇ ਅਕਾਲੀ ਦਲ ਨੂੰ ਬਚਾਉਣਾ ਸੀ। ਤੇ ਉਹ ਹੁਣ ਸੰਗਤਾਂ ਨੇ ਤੇ ਉਹ ਜਦੋਂ ਤੋਂ 22 ਤੋਂ ਤੇ ਖਾਸ ਕਰਕੇ ਪਤਾ ਲੱਗਿਆ ਸੀ, ਤੇ ਹੁਣ ਵੀ ਆ ਲੋਕ ਸਭਾ 'ਚ ਪੂਰੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ। ਤੇ ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਕੁਰਸੀ ਛੱਡ ਕੇ ਪੰਥ ਦੇ ਹਿੱਤਾਂ ਦੀ ਖਾਤਰ ਉਹਨਾਂ ਨੂੰ ਅਸਤੀਫਾ ਦੇ।
ਨਵੀਂ ਖੇਤਰੀ ਪਾਰਟੀ ਦੇਖ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ?
ਇਹ ਜੀ ਹੁਣ ਸੰਗਤਾਂ ਨਾਲ ਅਸੀਂ ਉਹ ਇੱਕ 22 ਤਰੀਕ ਦਾ ਇਕੱਠ ਰੱਖਿਆ, ਉਹ 'ਚ ਵੀ ਕੁਝ ਵਿਚਾਰ ਕਰਾਂਗੇ, ਉਦੋਂ ਬਾਅਦ 'ਚ ਉਹ ਨਾ ਅੰਮ੍ਰਿਤਪਾਲ ਨਾਲ ਜਾਂ ਹੋਰ ਸਿਰ ਧਿਰਾਂ ਨਾਲ ਵਿਚਾਰ ਕਰਕੇ ਅਸੀਂ ਦੇਖਾਂਗੇ ਕਿ ਜੇ
ਇਹ ਕਿਸੇ ਬਾਬਾ ਜੀ ਲਾ ਸਿੰਘ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਡੇਰਾ ਪ੍ਰੇਮੀ, ਜਿਹੜੇ ਗੱਲ ਕੀਤੀ ਜਾਵੇ ਪ੍ਰਦੀਪ ਕਲੇਰ ਨੇ ਜਿਹੜਾ ਖੁਲਾਸਾ ਕੀਤਾ ਅਕਾਲੀ ਦਲ ਨੂੰ ਲੈ ਕੇ, ਕੀ ਸਮਝਦੇ ਹੋ ਕਿ ਸਹੀ ਹੈ ਜਾਂ ਫਿਰ ਉਹ ਰਾਜਨੀਤੀ ਸਟੰਟ ਦੇ ਮੁਤਾਬਿਕ ਜਿਹੜਾ ਉਹ ਕਰ ਰਿਹਾ ਉਹ?
ਬਾਬਾ,
ਨਹੀਂ, ਚਲੋ ਇਹ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਤੇ ਹੋਊਗਾ ਹੀ, ਜੇ 100% ਨਹੀਂ ਹੋਊਗਾ ਤਾਂ 80% ਤੇ ਸਹੀ ਗੱਲ ਹੋਊਗੀ। ਤੇ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਸਾਡੇ ਲੀਡਰ ਉਹਨਾਂ ਨਾਲ ਘਿਓ ਖਿਚੜੀ ਰਹੇ ਹੀ ਹੈ, ਉਹ ਸਾਰਿਆਂ ਨੂੰ ਪਤਾ ਵਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਇਹ ਤੇ ਇਹਨਾਂ ਨੇ ਇਸੇ ਕਰਕੇ ਲੋਕਾਂ ਦੇ ਸੰਗਤਾਂ ਦੇ ਮਨਾਂ ਚੋਂ ਇਹਨਾਂ ਇਹ ਉਤਰ ਗਿਆ ਜੀ।
ਬਾਪੂ, ਜਿਹੜੀ ਅੰਮ੍ਰਿਤਪਾਲ ਜਿਹੜੀ ਸੋਚ ਸੀਗੀ, ਹੁਣ dibrugarh jail ਦੇ ਵਿੱਚ ਨੇ, ਲੋਕ ਸਭਾ।
ਜਿੰਦਰ ਸਿੰਘ ਧਾਮੀ ਨੇ ਨੋਡਲ ਅਫਸਰ ਨੂੰ ਚਿੱਠੀ ਲਿਖੀ ਹੈ, ਕਿਹਾ ਗਿਆ ਕਿ ਜਾਅਲੀ ਵੋਟਾਂ ਬਣਾਈਆਂ ਜਾ ਰਹੀਆਂ ਨੇਗੀਆਂ, ਗੈਰ ਸਿੱਖਾਂ ਦੀ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਔਰ ਆંકੜਾ ਜਿਹੜਾ ਘੱਟ ਆਇਆ ਇਸ ਵਾਰ VOTING ਦਾ, ਕਿਉਂਕਿ ਜੋ ਹਾਲੇ ਤੱਕ ਜੋ ਡੇਟਾ ਆਇਆ ਹੈਗਾ ਉਹ ਕਾਫੀ ਘੱਟ ਹੈ ਪਿਛਲੀ ਵਾਰ ਦੇ ਨਾਲੋਂ। ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ? ਤੁਸੀਂ ਅਪੀਲ ਲਗਾਤਾਰ ਚੱਲ ਰਹੀ ਤੁਹਾਡੀ।
ਨਹੀਂ, ਅਸੀਂ ਤੇ ਇਹੀ ਸੋਚ ਰਹੇ ਹਾਂ ਕਿ ਸੰਗਤਾਂ 'ਚ ਇੱਕ ਤਾਂ ਜਾਗਰੂਕਤਾ ਦੀ ਘਾਟ ਆ ਕਿ ਸਾਨੂੰ ਅਸੀਂ ਆਪਣੀ ਜ਼ਿੰਮੇਵਾਰੀ ਜੋ ਨਿਭਾਉਣੀ ਚਾਹੀਦੀ ਸੀ, ਜੋ ਸਾਡਾ ਸ਼੍ਰੋਮਣੀ ਕਮੇਟੀ 'ਚ ਅਸੀਂ ਸਾਰੇ ਜਣੇ ਕਹਿੰਦੇ ਕਿ ਉਹਦੇ 'ਚ ਇਹ ਨਿਗਾਰ ਆ ਗਿਆ, ਆਹ ਚੀਜ਼ ਹੋ ਗਈ, ਤਾਂ ਉਹਦੇ 'ਚ ਬਦਲਾਅ ਅਸੀਂ ਤਾਂ ਹੀ ਲਿਆ ਸਕਦੇ ਜੇ ਅਸੀਂ ਆਪਣੇ ਅਧਿਕਾਰ ਦੀ, ਆਪਣੀ ਵੋਟ ਦੀ ਵਰਤੋਂ ਕਰਕੇ, ਹੋਰ ਕੋਈ ਲੜਾਈ ਝਗੜਾ ਕਰਕੇ ਤਾਂ ਆਪਾਂ ਇਹ ਚੀਜ਼ ਕਰਨ ਇਹ ਨਹੀਂ।
ਜਿਹੜਾ ਖਦਸ਼ਾ ਉਹਨਾਂ ਨੇ ਜਤਾਇਆ ਕਿ ਨਕਲੀ ਸਿੱਖਾਂ ਦੀ ਵੋਟਾਂ ਬਣ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਸਰਕਾਰ ਇਸ ਤਰੀਕੇ ਦਾ ਹਥਕੰਡਾ ਵੀ ਅਪਣਾ ਰਹੀ ਹੈ?
ਨਹੀਂ, ਇਹ ਤੇ ਹੋ ਹੀ ਸਕਦਾ ਕਿ ਕੋਈ ਇੱਦਾਂ ਦੀਆਂ ਵੋਟਾਂ, ਮੇਰਾ ਖਿਆਲ ਹੈ ਕਿ ਜਿਹੜੇ ਅਫਸਰ ਲੱਗੇ ਆ ਜਾਂ ਜਿਹੜਿਆਂ ਦੀ ਡਿਊਟੀ ਆ, ਉਹਨਾਂ ਨੂੰ ਇਹ ਪ੍ਰੋਪਰ ਇਹ ਚੀਜ਼ ਹੈ ਕਿ ਜੋ ਉਹਨਾਂ ਦਾ ਪੈਮਾਨਾ ਵਾ ਵੋਟ ਬਣਾਉਣ ਦਾ, ਉਹ ਉਹਦੇ ਅਨੁਸਾਰ ਹੀ ਬਣਾਉਣ, ਤੇ ਜੇ ਕੋਈ ਇੱਦਾਂ ਦੀ ਮਾਮਲਾ ਸਾਹਮਣੇ ਆਉਂਦਾ ਤੇ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ। ਅਸੀਂ ਵੀ ਕਰਦੇ ਹਾਂ ਕਿ
ਤੁਹਾਨੂੰ ਲੱਗਦਾ ਕਿ ਐਸਜੀਪੀਸੀ ਚੋਣ ਜਿਹੜੇ ਨੇ ਹੁਣ ਹੋ ਸਕਦੇ ਨੇ, ਕਿਉਂਕਿ ਇੱਕ ਬਾਈ ਇਲੈਕਸ਼ਨ ਬਾਕੀ ਹੈਗਾ, ਨਗਰ ਨਿਗਮ ਦੇ ਪੰਚਾਇਤੀ ਇਲੈਕਸ਼ਨ ਬਾਕੀ ਨੇ, ਇਹ ਤਿੰਨ ਇਲੈਕਸ਼ਨ ਬਾਕੀ ਨੇਗੇ, ਉਸ ਦੇ ਵਿਚਕਾਰ ਐਸਜੀਪੀਸੀ ਦੇ ਚੋਣ ਹੋ ਸਕਦੇ ਨੇ?
ਨਹੀਂ, ਹੋ ਸਕਦਾ ਕਿ ਉਹ ਅਜੇ ਇਹਨਾਂ ਤੋਂ ਬਾਅਦ 'ਚ ਹੀ ਹੋਣ, ਪਰ ਉਹਦੇ ਵਾਸਤੇ ਆਪਾਂ ਵੋਟਾਂ ਤੇ ਬਣਾਵਾਂਗੇ ਤੇ ਤਾਂ ਹੀ। ਅਜੇ ਤੇ ਅਸੀਂ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ ਤੇ ਇਹੋ ਹੀ ਅਸੀਂ ਬੇਨਤੀ ਲੈ ਕੇ ਜਾ ਰਹੇ ਹਾਂ ਸੰਗਤਾਂ 'ਚ।
ਇਹ ਜਿਹੜਾ ਡੇਟਾ ਘੱਟ ਆਇਆ, ਇਸ ਦਾ ਮਤਲਬ ਕੀ ਸਮਝਦੇ ਹੋ ਕਿ ਜਿਹੜੇ ਕੇਸਾਧਾਰੀ ਸਿੱਖ ਨੇ ਸਾਡੇ ਕੋਲ ਘਟੇ ਨੇ ਜਾਂ ਉਹ ਜਾਗਰੂਕ ਨਹੀਂ ਹੈਗੇ ਵੋਟਾਂ ਬਣਾਉਣ ਨੂੰ ਲੈ ਕੇ
ਜਾਂ ਫਿਰ ਕਮੀ ਨਾਲ ਹੀ ਸਵਾਲ ਹੈ, ਜਾਂ ਕਿਤੇ ਕਮੀ ਆ ਵੀ ਹਾਂ ਸਿੱਖ ਭਾਈਚਾਰਾ ਨੂੰ ਜਾਂ ਸਿੱਧੀ ਤਰ੍ਹਾਂ ਜਿਹੜਾ ਮੋਟੀਵੇਟ ਨਹੀਂ ਕੀਤਾ ਜਾ ਰਿਹਾ ਜਾਂ ਸਮਝਾਇਆ ਨਹੀਂ ਜਾ ਰਿਹਾ, ਜਾਂ ਐਸਜੀਪੀਸੀ ਮੈਂਬਰਾਂ ਦੀ ਕਮੀ ਹੈ ਜਾਂ ਪ੍ਰਧਾਨਾਂ ਦੀ ਕਮੀ ਹੈ?
ਜਾਂ ਸਮਝਾ ਨਹੀਂ ਪਾ ਰਹੇ?
ਇਹ ਚੀਜ਼ ਹੈ ਕਿ ਅਸੀਂ ਇੰਨੇ ਅਵੇਅਰਨੈਸ ਹੋ ਚੁੱਕੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਅਧਿਕਾਰ ਕੀ ਆ। ਹੁਣ ਜਦੋਂ ਵੀ ਤੁਸੀਂ ਵੋਟ ਬਣਾਉਣ ਵਾਸਤੇ ਕਿਸੇ ਬੰਦੇ ਨੂੰ ਜਾ ਕੇ ਕਹਿੰਦੇ ਵੀ, ਜਦੋਂ ਉਹ ਕਹਿੰਦੇ ਕੀ ਮਿਲੂਗਾ ਸਾਨੂੰ, ਕਿਉਂਕਿ ਸਾਡੀਆਂ ਸੰਸਥਾਵਾਂ ਨੇ ਉਹੋ ਜਿਹਾ ਕੰਮ ਨਹੀਂ ਕੀਤਾ ਜਿਸ ਤੋਂ ਲੋਕ ਉਤਸ਼ਾਹ ਤੋਂ ਹੋ ਕੇ ਅਗਾਂਹ ਅੱਗੇ ਵਧਣ। ਉਹਨਾਂ ਨੂੰ ਮਤਲਬ ਰਾਜਨੀਤਿਕ ਲੋਕਾਂ ਤੋਂ ਉਹਨਾਂ ਦਾ ਭਰੋਸਾ ਉੱਠ ਚੁੱਕਾ। ਇਸ ਕਰਕੇ ਉਹ ਕਹਿੰਦੇ ਕਿ ਵੋਟ ਪਾ ਕੇ ਅੱਗੇ ਸਾਨੂੰ ਕੀ ਫਾਇਦਾ ਹੋਇਆ ਤੇ ਅਗਾਂਹ ਕੀ ਹੋਊਗਾ। ਇਸ ਕਰਕੇ ਮੇਰਾ ਖਿਆਲ ਉਹ ਵੀ ਉਹਨਾਂ ਦੀ ਥੋੜ੍ਹੀ ਜਿਹੀ ਇੱਕ ਕਮੀ ਆ। ਆਪਾਂ ਨੂੰ ਸਾਰਿਆਂ ਨੂੰ ਬਦਲਾਅ ਵਾਸਤੇ ਸਾਡੇ ਕੋਲ ਇੱਕ ਵੋਟ ਬਹੁਤ ਵੱਡਾ ਹਥਿਆਰ ਆ, ਉਹ ਸਾਰਿਆਂ ਨੂੰ ਅਸੀਂ ਬਣਾਉਣੀ ਚਾਹੀਦੀ ਆ ਤੇ ਉਹਦੀ ਵਰਤੋਂ ਕਰਕੇ ਅਸੀਂ ਜੋ ਸਾਨੂੰ ਲੱਗਦਾ ਕਿ ਇਹਦੇ 'ਚ ਕਮੀਆਂ ਕਮਜ਼ੋਰੀਆਂ ਵਾ, ਉਹਦੇ ਚੰਗੇ ਯੋਗ ਉਮੀਦਵਾਰ ਲਿਆ ਕੇ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਇੱਕ ਸਿੰਘ ਸਾਹਿਬ ਜੀ, ਅਕਾਲ ਤਖਤ ਜਥੇਦਾਰ
ਜਿਹੜਾ 16 ਸਤੰਬਰ ਤੱਕ ਦਾ ਟਾਈਮ ਮਿਲਿਆ ਜੀ, ਕੀ ਲੱਗਦਾ ਹੈ ਕਿ ਇਹ ਟਾਈਮ ਠੀਕ ਹੈ ਜਾਂ ਹੋਰ ਵਧਣਾ ਚਾਹੀਦਾ ਵੋਟਾਂ ਬਣਾਉਣ ਲਈ?
ਹਾਂ, ਨਹੀਂ, ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਨੂੰ, ਸਾਡੀ ਚੋਣ ਕਮਿਸ਼ਨ ਨੂੰ, ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਨੇ।
ਬਾਪੂ ਜੀ, ਗੱਲ ਕਰੀਏ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਖੁੱਲ੍ਹ ਕੇ ਗੱਲ ਕਰਦੇ ਹੋਗੇ ਤੇ ਭਾਜਪਾ ਦੇ ਖਿਲਾਫ ਵੀ ਹੈ। ਕਾਂਗਰਸ ਤੇ ਹਾਲੇ ਤੱਕ ਤੁਸੀਂ ਕਿਵੇਂ ਦੇਖਦੇ ਹੋ ਕਾਂਗਰਸ ਦੀ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ? NSA ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, ਪੰਜਾਬ ਸਰਕਾਰ ਦੇ ਖਿਲਾਫ ਬੋਲੇ, ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ 'ਚ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। ਕਾਂਗਰਸ ਨੇ ਵੀ ਸਾਡੇ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ। ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ, ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ। ਅਸੀਂ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।
ਬਾਪੂ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ amritpal singh ਦੇ ਪਿਤਾ tarsem singh ਨੇ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਤੇ ਜੋ ਵੀ ਦੋਸਤੋ ram rahim ਨੂੰ ਸਰਕਾਰਾਂ ਆਏ ਦਿਨ ਪਰੋਲ ਦੇ ਦਿੰਦੀਆਂ ਨੇ, ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।